ਚਲਿਏ।
ਹੈਲੋ।
ਵਰਿੰਦਾ ਦੇਵੀ ਜੀ ਦਾ ਇਹ ਮੰਦਰ ਹੈ।
ਇੱਕੋ ਹੀ ਮੰਦਰ ਹੈ ਪੂਰੀ ਦੁਨੀਆ 'ਚ।
ਇੱਕੋ ਹੀ ਮੰਦਰ ਹੈ ਪੂਰੀ ਦੁਨੀਆ ਦੇ ਵਿੱਚ, ਇੱਕੋ ਹੀ ਮੰਦਰ ਹੈ ਜੋ ਮਾਤਾ ਸ਼੍ਰੀ ਵਰਿੰਦਾ ਦੇਵੀ ਜੀ ਦੇ ਨਾਮ ਤੇ ਇਹ ਸਥਾਪਿਤ ਹੈ, ਜਲੰਧਰ ਦੇ ਵਿੱਚ ਹੈ। ਔਰ ਅਸੀਂ ਬੜੇ ਖੁਸ਼ਕਿਸਮਤ ਹਾਂ ਕਿ ਸਾਡੇ ਜਲੰਧਰ ਨੂੰ ਇਹ ਮਾਨ ਸਨਮਾਨ ਮਹਾਮਾਈ ਵੱਲੋਂ ਇਹ ਮਿਲਿਆ ਹੈ। ਅੱਜ ਅਸੀਂ ਇਸ ਮਹਾਮਾਈ ਦੇ ਚਰਨਾਂ ਦੇ ਵਿੱਚ ਮੈਂ ਔਰ ਮੇਰੀ ਧਰਮ ਪਤਨੀ ਅਸੀਂ ਨਤਮਸਤਕ ਹੋਏ ਹਾਂ ਔਰ ਸਾਨੂੰ ਇੱਥੇ ਆ ਕੇ ਬੜਾ ਮਨ ਖੁਸ਼ ਹੋਇਆ। ਔਰ ਜੋ ਮੰਦਿਰ ਦੀ ਪ੍ਰਬੰਧਕ ਕਮੇਟੀ ਹੈ, ਉਹਨਾਂ ਵੱਲੋਂ ਵੀ ਸਾਨੂੰ ਬੜਾ ਮਾਨ ਸਨਮਾਨ ਇੱਥੇ ਦਿੱਤਾ ਜਾ ਰਿਹਾ ਹੈ। ਸਾਡੇ ਜੋ ਇੱਥੇ ਦੇ ਚੇਅਰਮੈਨ ਹੈ ਸ਼੍ਰੀ ਹਰੀਪਾਲ ਸੋਂਧੀ ਜੀ, ਔਰ ਜਲੰਧਰ ਦੀ ਇੱਕ ਪ੍ਰੋਮੀਨੈਂਟ ਫਿਗਰ ਹੈ ਔਰ ਸਾਡੇ ਉਹ ਕਾਉਂਸਲਰ ਵੀ ਰਹੇ ਆ ਔਰ ਕਾਂਗਰਸ ਪਾਰਟੀ ਦੇ ਉਹ ਕਾਰਜਕਰਤਾ ਰਹੇ ਆ, ਹੁਣ ਵੀ ਹੈ ਔਰ ਚੇਅਰਮੈਨ ਹੁਣ ਵੀ ਆ ਇਸ ਮੰਦਿਰ ਦੇ, ਕਾਂਗਰਸ ਦੇ ਸੈਕਟਰੀ ਵੀ ਹੈ। ਚਲੋ, ਅਸੀਂ ਇਹ ਸਮਝਦੇ ਹਾਂ ਕਿ ਜਦੋਂ ਧਾਰਮਿਕ ਸਥਾਨ ਹੈ ਤਾਂ ਇੱਥੇ ਜਿਹੜੀ ਹੈ ਸੇਵਾ ਜਿਹੜੀ ਹੈ ਉਹ ਬਹੁਤ ਜ਼ਿਆਦਾ ਮਹੱਤਵ ਰੱਖਦੀ ਹੈ। ਔਰ ਸ਼੍ਰੀ ਹਰੀਪਾਲ ਸੋਂਧੀ ਜੀ ਕਾਫੀ ਸਾਲਾਂ ਤੋਂ ਮਹਾਮਾਈ ਮਾਤਾ ਸ਼੍ਰੀ ਵਰਿੰਦਾ ਦੇਵੀ ਜੀ ਦੇ ਪ੍ਰਮੁੱਖ ਸੇਵਾਦਾਰਾਂ ਦੇ ਵਿੱਚੋਂ ਆਪਣੀ ਸੇਵਾ ਜਿਹੜੀ ਹੈ ਇੱਥੇ ਨਿਭਾ ਰਹੇ ਆਪਣੀ ਪ੍ਰਬੰਧਕ ਕਮੇਟੀ ਦੇ ਨਾਲ ਮਿਲ ਕੇ, ਸੰਗਤ ਦੇ ਸਹਿਯੋਗ ਦੇ ਨਾਲ। ਤੋ ਸਾਨੂੰ ਬੜਾ ਚੰਗਾ ਲੱਗਾ ਤੇ ਅਸੀਂ ਅੱਜ ਆਪਣੀ ਲਾਈਫ ਦੇ ਵਿੱਚ ਇੱਥੇ ਹੀ ਜੰਮੇ ਪਲੇ ਆ। ਅੱਜ ਫਸਟ ਟਾਈਮ ਅਸੀਂ ਇੱਥੇ ਆਏ ਆ।
ਘੋੜੀ ਲਾ ਕੇ
ਅਸੀਂ ਆਪਣੇ ਆਪ ਨੂੰ ਬੜੇ ਭਾਗਿਆਸ਼ਾਲੀ ਸਮਝਦੇ ਹਾਂ।
ਉਹ ਉੱਥੇ ਆ ਗਿਆ।
ਧੰਨਵਾਦ।
ਅੰਦਰ ਨੂੰ ਪਾ ਕੇ ਬੋਲੋ। ਹਾਂ, ਨਹੀਂ, ਇੱਕ ਇੱਕ ਹੋਰ ਆ, ਇੱਕ ਅੱਗੇ ਆਓ ਤੁਸੀਂ। ਨਹੀਂ,
ਇੱਕ ਮਿੰਟ ਰੁਕ ਜਾਓ ਮੈਮ, ਇੱਕ ਮਿੰਟ ਰੁਕ ਜਾਓ, ਇੱਕ ਮਿੰਟ ਰੁਕ ਜਾਓ।
ਕੋਲ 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 ਪਤਾ ਲੱਗੇ ਦਿੰਦਾ ਨਹੀਂ ਇਹਦਾ। ਲਓ ਜੀ, ਮੈਂ ਨਾਲ ਸੇਵਾਦਾਰ ਦੇ ਸੋਢੀ ਸਾਹਿਬ ਨਾਲ ਮੈਂ
ਅੱਛਾ ਅੱਛਾ
ਮੈਂ ਫਿਰ ਜਦੋਂ ਮੈਂ ਸਟੋਰ ਮੈਨੇਜਰ ਰਿਹਾ, ਸਟੋਰ ਮੈਨੇਜਰ ਰਿਹਾ।
ਅੱਛਾ ਅੱਛਾ।
ਮਤਲਬ ਬਿਮਾਰੀ ਆ। ਅੱਜ ਆਪਣੇ ਕਰਦੇ ਪਏ ਆ ਆਪਣੇ ਉਸ ਦੋ ਨੂੰ ਮੈਰਿਜ ਆ 2 ਤਰੀਕ ਨੂੰ ਤੇ 4 ਤਰੀਕ ਨੂੰ 365 ਦਿੱਤਾ ਕਰਨੀ।
4 ਤਰੀਕ ਨੂੰ।
365 ਦਿੱਤਾ।
ਅੱਛਾ,
ਹਾਂਜੀ, ਜਿਹੜੇ ਸਾਲ ਚ
ਜਿਹੜੇ ਮਾਤਾ ਵਰਿੰਦਾ ਦੇਵੀ ਜੀ ਹੈ, ਮਤਲਬ ਕਿਉਂਕਿ ਜੋ ਇੱਥੇ ਦਾ ਇਤਿਹਾਸ ਹੈ, ਰਾਜਾ ਜਲੰਧਰੀ ਜੀ, ਠੀਕ ਹੈ ਨਾ, ਜਲੰਧਰ ਦਾ ਨਾਮ ਵੀ ਉਹਨਾਂ ਦੇ ਨਾਮ ਤੇ ਹੀ ਜਲੰਧਰ ਦਾ ਨਾਮ ਪਿਆ ਹੈ।
ਹਾਂਜੀ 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 ਉਹ ਓਕੇ ਉਹਨੇ ਨਾਲ ਨਾ ਇੱਕ ਜਲੰਧਰ ਸੀ ਆਪਣੇ ਸ਼ਿਵ ਜੀ ਦੇ ਖੁਦ ਅੰਸ਼ ਸੀਗੇ, ਖੁਦ ਸ਼ਿਵ ਜੀ ਦੇ ਅੰਸ਼ ਸੀਗੇ।
ਅੱਛਾ ਅੱਛਾ ਅੱਛਾ
ਇਹ ਵੀ ਸਮੁੰਦਰ 'ਚ ਪੈਦਾ ਹੋਏ ਆ ਤੇ ਮਾਤਾ ਲਕਸ਼ਮੀ ਆ, ਉਹਨਾਂ ਦੇ ਭਰਾ ਵੀ ਲੱਗਦੇ ਧਰਮ ਦੇ।
ਅੱਛਾ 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 ਅੱਛਾ।
ਹਾਂਜੀ,
ਦੇਖੋ ਕਿੰਨਾ ਇਤਿਹਾਸ ਹੈ ਜੁੜਿਆ ਹੈ।
ਆਪਣਾ ਆਹ ਮਾਤਾ ਕੁੰਡ।
ਅੱਛਾ, ਇਹ ਵਾਲਾ ਆਪਾਂ ਇੱਧਰ ਨੂੰ ਜਾਣਾ ਨਾ।
ਮਾਂ ਵਰਿੰਦਾ ਦੇਵੀ ਕੌਣ ਮਾਤਾ ਇੱਥੇ ਇਸ਼ਨਾਨ ਕਰਦੇ ਤੇ ਇੱਥੇ ਗਏ।
ਇਹ ਮਾਂ ਵਰਿੰਦਾ ਦੇਵੀ ਜੀ ਦਾ ਇਹ ਕੁੰਡ ਹੈ ਔਰ ਜਿੱਥੇ ਉਹ ਇਸ਼ਨਾਨ ਕਰਦੇ ਸੀ, ਹੈਂ।
ਹਾਂ, ਇੱਥੇ ਮਾਤਾ ਆਪਣੀ ਗੰਗਾ ਮਈਆ ਖੁਦ ਚੱਲ ਕੇ ਇੱਥੇ ਆਈ ਹੈ।
ਵਾਹ ਬਈ ਵਾਹ, ਕਿੰਨਾ
जहाँ पर गंगा माता ने खुद मन चल कर आए आप। एक बार जा नहीं सकी एक।
यहाँ पे गंगा मैया खुद चल के आई।
हाँ जी।
ਠੀਕ ਹੈ, ਠੀਕ ਹੈ। ਦੇਖੋ ਕਿੰਨਾ ਇਹ ਸਾਡਾ ਪੁਰਾਣਿਕ ਇਤਿਹਾਸ ਹੈ।
हाँ जी।
ਔਰ
ਇਹ ਕੋਈ 5 ਤਰੀਕ ਨੂੰ ਇੱਥੇ ਨਾ ਦੀਵੇ ਧਾਰਨੇ ਪਾਣੀ ਭਰ, ਪਾਣੀ ਭਰ ਦਿੰਦੇ ਤੇ
ਅੱਛਾ, ਅੱਛਾ। ਔਰ ਜਿਹੜਾ ਇਹ ਪ੍ਰੋਗਰਾਮ ਹੈ, ਇਹ ਮਤਲਬ ਕਿ ਕੱਲ ਅੱਜ ਸ਼ੁਰੂ ਹੋ ਗਿਆ ਔਰ ਇਹ ਚੱਲੇਗਾ
ਅੱਜ ਸ਼ੁਰੂ ਹੋਇਆ। ਹਾਂਜੀ, 5 ਤਰੀਕ ਤੱਕ ਪੂਰਨਮਾਸੀ ਦਾ।
ਜਿਹੜਾ ਮਾਂ ਵਰਿੰਦਾ ਦੇਵੀ ਜੀ ਦੇ ਇਸ ਅਸਥਾਨ ਦੇ ਵਿੱਚ, ਇਸ ਮੰਦਿਰ ਦੇ ਵਿੱਚ ਜਿਹੜਾ ਪ੍ਰੋਗਰਾਮ ਆ, ਉਹ ਅੱਜ ਯਾਨੀ ਕਿ 29 ਤਰੀਕ ਤੋਂ ਸ਼ੁਰੂ ਹੋ ਕੇ
29 ਤਰੀਕ ਨੂੰ, ਮੈਂ ਦੀਵਾਲੀ ਤੋਂ 8 ਦਿਨ ਬਾਅਦ ਸ਼ੁਰੂ ਹੋ ਜਾਂਦਾ, 8 ਦਿਨ ਬਾਅਦ ਸ਼ੁਰੂ ਹੁੰਦਾ ਹਰ ਦੀਵਾਲੀ ਪੂਰਨਮਾਸੀ ਤੱਕ।
ਦੀਵਾਲੀ ਤੋਂ 8 ਦਿਨ ਬਾਅਦ, ਔਰ ਇਹ ਚੱਲੇਗਾ ਪੂਰਨਮਾਸੀ ਤੱਕ ਚੱਲੇਗਾ,
ਹਾਂਜੀ, ਪੂਰਨਮਾਸੀ ਲਈ 5 ਤਰੀਕ ਦੀ ਹੈ ਤੇ 5 ਸਮਾਪਤੀ ਹੈ ਜੀ।
5 ਤਰੀਕ ਦੀ ਹੈ। ਵਾਹ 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 ਵਾਹ। ਜਲੰਧਰ ਵਾਸੀਆਂ ਦੇ ਲਈ, ਪੂਰੇ ਪੰਜਾਬ ਵਾਸੀਆਂ ਦੇ ਲਈ, ਪੂਰੇ ਸਾਡੇ ਦੇਸ਼ ਦੇ ਵਾਸੀਆਂ ਦੇ ਲਈ ਔਰ ਪੂਰੇ ਵਿਸ਼ਵ ਦੇ ਵਿੱਚੋਂ ਜਿਹੜੀ ਸੰਗਤ ਹੈ ਇੱਥੇ ਦਰਸ਼ਨ ਕਰਨ ਲਈ ਔਰ ਨਤਮਸਤਕ ਹੋਣ ਦੇ ਲਈ, ਮਾਂ ਵਰਿੰਦਾ ਦੇਵੀ ਜੀ ਦੇ ਚਰਨਾਂ ਦੇ ਵਿੱਚ ਨਤਮਸਤਕ ਹੋਣ ਦੇ ਲਈ, ਆਪਣੀ ਹਾਜ਼ਰੀ ਲਗਵਾਉਣ ਦੇ ਲਈ, ਆਪਣੇ ਮਨ ਦੀਆਂ ਮਨੋਕਾਮਨਾ ਪੂਰੀਆਂ ਕਰਨ ਦੇ ਲਈ ਆਪਣੀ ਹਾਜ਼ਰੀ ਲਵਾਉਂਦੀ ਹੈ।
ਪੰਜਾਬ ਦੇ ਪਰ ਇੰਡੀਆ, ਹਿੰਦੁਸਤਾਨ, ਵਰਲਡ, ਦੁਨੀਆ ਵਾਸਤੇ। ਪੂਰਨ ਇੱਥੇ ਲੋਕੀ ਮਕਾਨ ਬਣਾਉਣ ਆਉਂਦੇ ਆ।
ਅੱਛਾ,
ਮੈਂ ਕਹਿੰਦੇ ਮਕਾਨ ਨਹੀਂ ਕਿਸੇ ਕੋਲ ਆਪਣੇ, ਮਕਾਨ ਹੱਥੀਂ ਬਣਾ ਕੇ ਜਾਂਦੇ ਆ, ਉਹ ਦਿਨਾਂ ਦੇ ਵਿੱਚ ਮਕਾਨ ਖੁਦ ਹੀ ਖੜੇ ਹੁੰਦੇ ਆ।
ਹਾਂ, ਵਾਹ ਵਾਹ।
ਕਈ ਮੈਰਿਜ ਨਹੀਂ ਹੁੰਦੀ ਕਿਸੇ ਦੀ ਬੱਚੇ ਦੀ, ਉਹ ਇੱਥੇ ਮੂਲੀ ਬੰਨ੍ਹ ਕੇ ਜਾਂਦੇ ਆ, ਸੁੱਖਦੇ ਆ, ਸ਼ਾਦੀ ਵੀ ਹੁੰਦੀ ਹੈ, ਆਉਂਦੇ ਵੀ ਆ।
ਦੇਖੋ ਕਿੰਨੀ ਵੱਡੀ ਗੱਲ ਹੈ। ਹਾਂ, ਵਾਹ ਵਾਹ ਵਾਹ। ਦੇਖੋ ਕਿੰਨੀ ਕਿਰਪਾ ਆ ਮਾਂ ਵਰਿੰਦਾ ਦੇਵੀ ਜੀ ਦੀ, ਹੈਂ।
ਮੱਥਾ ਟੇਕਦੇ। ਨਾਲੇ ਦੀ ਖੋਤੀ ਕਿੱਡਾ ਤਲਾਅ ਹੈ ਨਾ ਸਾਡਾ ਇਹ, ਇਹਦੀ ਖਾਸੀਅਤ ਇੱਕ ਇਹਦੇ ਚ
ਹਾਂਜੀ ਹਾਂਜੀ।
ਖਾਸੀਅਤ ਇਹ ਹੈ, ਹੁਣ ਪਾਣੀ ਭਰਦੇ ਚ ਹੁਣ ਅੱਧਾ ਤਲਾਅ ਠੰਡਾ, ਅੱਧਾ ਤਲਾਅ ਗਰਮ ਮਿਲੂਗਾ।
ਹਾਂਜੀ। ਅੱਛਾ ਅੱਛਾ।
ਇਹਦੇ ਖਾਈ ਇਹ
ਇਸ ਤਲਾਅ ਦੀ ਇਹ ਖਾਸੀਅਤ ਆ ਵੀ ਅੱਧਾ ਤਲਾਅ ਜਿਹੜਾ ਆ ਉਹ ਠੰਡਾ ਰਹੇਗਾ ਔਰ ਅੱਧਾ ਤਲਾਅ ਗਰਮ ਰਹੇਗਾ।
ਹਾਂ, ਅੱਧਾ ਗਰਮ ਰਹੇਗਾ।
ਵਾਹ ਵਾਹ, ਇਹ ਨੈਚੁਰਲ ਕੁਦਰਤੀ ਦੇਖ ਲਓ, ਇਹ ਮਹਾਮਾਈ ਦੀ ਕਿਰਪਾ ਆ, ਮਾਂ ਵਰਿੰਦਾ ਦੇਵੀ ਜੀ ਦੀ, ਇਹ ਬੜੀ ਵੱਡੀ ਅਪਾਰ ਕਿਰਪਾ ਆ।
ਨੈਚੁਰਲ ਹੈ ਜੀ।
ਦੇਖੋ ਇਹ ਸਭ ਸ਼ਕਤੀਆਂ ਦੇ ਮਾਲਕ ਹੈ, ਹੈ ਨਾ। ਇਹਨਾਂ ਨੇ ਤਪੱਸਿਆਵਾਂ ਕੀਤੀਆਂ, ਖੁਦ ਇਹ ਰੱਬ ਰੂਪ ਹੈ।
ਰਾਤ ਜੋ ਵੀ ਹੈ ਇੱਛਾ ਦਿਲ ਵਿੱਚ ਮੌਲੀ ਬੰਨ੍ਹ ਜਾਓ।
ਅੱਛਾ।
ਹਾਂਜੀ।
ਹੁਣ ਸਾਨੂੰ ਐਕਚੁਅਲੀ ਅਸੀਂ ਤਾਂ ਸੋਚਿਆ ਜਦੋਂ ਇੱਧਰੋਂ ਆ ਰਹੇ ਸੀਗੇ ਤੇ ਮੈਂ ਕਿਹਾ ਵੀ ਇੱਥੇ ਸਾਡੇ ਮਾਂ ਵਰਿੰਦਾ ਦੇਵੀ ਜੀ ਦਾ ਮੰਦਿਰ ਹੈ ਔਰ ਇਤਿਹਾਸਿਕ ਮੰਦਿਰ ਹੈ ਤੇ ਜਿੱਥੇ ਵਿਸ਼ਵ ਤੋਂ ਲੋਕ ਉਹਨਾਂ ਦੇ ਦਰਸ਼ਨ ਕਰਨ ਲਈ ਆਉਂਦੇ ਆ, ਵੀ ਆਪਾਂ ਜਲੰਧਰ ਦੇ ਵਿੱਚ ਰਹਿੰਦੇ ਆ, ਆਪਾਂ ਕਦੀ ਗਏ ਹੀ ਨਹੀਂ ਹੈ। ਮੈਂ ਕਿਹਾ ਚਲੋ ਆਪਾਂ ਚੱਲ ਕੇ ਆਉਂਦੇ ਹਾਂ। ਤੇ ਮੈਨੂੰ ਐਕਚੁਅਲੀ ਹਾਂ,
ਉਹ ਦੱਸ ਦਿਓ, ਮੌਲੀ ਬੰਨ੍ਹਦੇ ਦੱਸ ਦਿਓ। ਉਹ ਪਿੱਛੇ ਹੁਣ ਮੈਂ ਦੱਸ ਦਿਓ, ਆਹ ਲੋਕੀ ਮੌਲੀ ਬੰਨ੍ਹਦੇ ਪਏ
ਔਰ ਇਹ ਮੌਲੀ ਇਸ ਕਰਕੇ ਬਣਦੀ ਆ ਸੰਗਤ, ਜਿਨ੍ਹਾਂ ਨੇ ਵੀ ਸਾਡੇ ਮਨ ਦੀਆਂ ਮਨੋਕਾਮਨਾ, ਜਿਸ ਤਰ੍ਹਾਂ ਦੀਆਂ ਵੀ ਉਹਨਾਂ ਦੇ ਮਨ ਦੇ ਵਿੱਚ ਮਨੋਕਾਮਨਾ ਆ, ਉਹ ਮਹਾਮਾਈ ਮਾਂ ਵਰਿੰਦਾ ਦੇਵੀ ਜੀ ਪੂਰੀਆਂ ਕਰਦੀ ਹੈ।
ਤੇ ਸਾਡੀ ਇੱਛਾ ਦਿਲ ਦੀ ਤਮੰਨਾ ਹੋਈ ਉਹ ਪੂਰੀ ਹੋਣੀ। ਆਪਣੇ ਹਵਨ ਤੋਂ ਦੇਖੋ, ਇੱਥੇ ਆਪਾਂ 4 ਤਰੀਕ ਨੂੰ 365 ਜੋਤਾਂ ਦੇਵਾਂਗੇ।
ਅੱਛਾ ਜੀ, ਇਹ ਜਿਹੜਾ ਹਵਨ ਕੁੰਡ ਹੈ ਇਹਦੇ ਵਿੱਚ ਇਹ ਕਿਹੜੀ ਤਰੀਕ ਨੂੰ?
4 ਤਰੀਕ ਨੂੰ
4 ਤਰੀਕ ਨੂੰ ਇਸ ਹਵਨ ਕੁੰਡ ਦੇ ਵਿੱਚ 365 ਦਿਨ ਹੁੰਦੇ ਆ ਤੇ 365 ਜਿਹੜੀਆਂ ਜੋਤਾਂ ਆ ਇਸ ਹਵਨ ਕੁੰਡ ਦੇ ਵਿੱਚ ਇੱਥੇ ਜਲਾਈਆਂ ਜਾਣਗੀਆਂ, 365 ਜੋਤਾਂ।
ਤੇ ਸਾਲ ਦੇ ਜੇ ਨਾ ਬੰਦਾ ਵਿੱਚ ਜਾਣ ਕੇ ਤੇ ਇੱਥੇ ਪੂਰੇ ਸਾਲ ਦੀ ਮੰਦਰ ਪੂਰੀ ਖਤਮ ਪੂਰੀ ਹੋ ਜਾਂਦੀ ਹੈ।
ਵਾਹ, 365 ਦਿਨਾਂ ਦੀਆਂ ਜਿਹੜੀਆਂ ਮਨ ਦੀਆਂ ਮਨੋਕਾਮਨਾ ਉਹ ਪੂਰੀਆਂ ਹੋ ਜਾਂਦੀਆਂ। ਜਦੋਂ ਮਾਂ ਦੇ ਦਰਬਾਰ ਦੇ ਵਿੱਚ ਮਾਂ ਦੇ ਚਰਨਾਂ 'ਚ ਸਮਰਪਿਤ ਹੋ ਗਈ ਤਾਂ ਫਿਰ ਦੇਵੀ ਮਾਂ ਆਪਣੇ ਆਪ ਹੀ ਸਭ ਮਨ ਦੀਆਂ ਉਹ ਮਨ ਦੀਆਂ ਸਭ ਕੁਝ ਜਾਣਦੀ ਹੈ।
ਮੈਂ ਤਾਂ ਜਾ। ਹਾਂਜੀ, ਤੇ ਸਰ ਆਪੇ ਬਸ। ਹਾਂਜੀ,
ਅਸੀਂ ਅਜੇ ਕਹਿਣਾ, ਉਹ ਸਭ ਕੁਝ ਜਾਣਦੀ ਹੈ। ਉੱਪਰ ਲਿਖਿਆ ਹੈ ਓਮ ਸ਼੍ਰੀ ਬ੍ਰਿੰਦਾਏ ਨਮः, ਓਮ ਨਮः ਨਮੋ ਭਗਵਤੇ ਵਾਸੁਦੇਵਾਏ ਸ਼੍ਰੀ
ਸ਼੍ਰੀ ਬ੍ਰਿੰਦਾ ਦੇ ਭਗਵਤੇ ਓਮ ਸ਼੍ਰੀ ਤੁਲਸਾਏ ਨਮः ਨਮः।
ਤੁਲਸਾਏ ਨਮः। ਤੋ ਦੇਖੋ ਇਹ ਜਿਹੜਾ ਇਤਿਹਾਸ ਹੈ ਕਿ ਮਾਂ ਬ੍ਰਿੰਦਾ ਦੇਵੀ ਇਹਨਾਂ ਦੇ ਜਿਹੜੇ ਪਤੀ ਉਹ ਰਾਜਾ ਜਲੰਧਰੀ ਸੀ। ਰਾਜਾ ਜਲੰਧਰੀ ਜੀ ਇਹਨਾਂ ਦੇ ਪਤੀ ਸੀ, ਪਤੀ ਦੇਵ ਸੀ, ਔਰ ਉਹਨਾਂ ਦੇ ਨਾਮ ਤੇ ਹੀ ਰਾਜਾ ਜਲੰਧਰੀ ਜੀ ਦੇ ਨਾਮ ਤੇ ਹੀ ਇਹ ਜਲੰਧਰ ਸ਼ਹਿਰ ਦਾ ਜਿਹੜਾ ਨਾਮ ਹੈ ਇਹ ਪਿਆ ਸੀਗਾ ਔਰ ਜਲੰਧਰ ਸ਼ਹਿਰ ਇਹ ਸਥਾਪਿਤ ਹੋਇਆ ਸੀਗਾ। ਤੋ ਇਹ ਮੇਰੇ ਹਿਸਾਬ ਨਾਲ ਚਲੋ ਮੈਨੂੰ ਤਾਂ ਇਹ ਲੱਗਦਾ ਵੀ ਮੈਂ ਅੱਜ ਆਇਆ ਆਪਣੀ ਲਾਈਫ ਦੇ ਵਿੱਚ, ਪਰ ਹੋ ਸਕਦਾ ਕਿ ਕੁਝ ਸਾਡੀ ਜਿਹੜੀ ਅੱਗੇ ਜਿਹੜੀ ਪੀੜ੍ਹੀ ਆ ਉਹ ਪੀੜ੍ਹੀ ਨੂੰ ਹੋ ਸਕਦਾ ਕਿ ਅਜੇ ਉਨਾ ਜ਼ਿਆਦਾ ਇਸ ਸੰਬੰਧੀ ਪ੍ਰੋਪਰਲੀ ਨਾ ਵੀ ਪਤਾ ਹੋਵੇ, ਪਰ ਇਹ ਇੱਕ ਸਾਡਾ ਬਹੁਤ ਵੱਡਾ ਇਤਿਹਾਸ ਇਹਦੇ ਨਾਲ ਜੁੜਿਆ ਤੇ ਸਾਨੂੰ ਇੱਥੇ ਮਾਂ ਵ੍ਰਿੰਦਾਵਨ ਜੀ ਦੇ ਚਰਨਾਂ ਦੇ ਵਿੱਚ ਆ ਕੇ ਔਰ ਰਾਜਾ ਜਲੰਧਰੀ ਜੀ ਦੇ ਚਰਨਾਂ ਦੇ ਵਿੱਚ ਆ ਕੇ ਸਾਨੂੰ ਜ਼ਰੂਰ ਨਤਮਸਤਕ ਹੋਣਾ ਚਾਹੀਦਾ ਹੈ ਤੇ ਆਪਣੇ ਮਨ ਦੀਆਂ ਜਿਹੜੀਆਂ ਮਨੋਕਾਮਨਾ ਆ, ਮਾਂ ਵਰਿੰਦਾ ਦੇਵੀ ਜੀ ਦੇ ਦਰਬਾਰ ਦੇ ਵਿੱਚ ਆ ਕੇ ਅਸੀਂ ਆਪਣੀਆਂ ਮਨ ਦੀਆਂ ਮਨੋਕਾਮਨਾ ਪੂਰੀਆਂ ਕਰਵਾ ਸਕਦੇ ਹਾਂ। ਤੋ ਇਹੋ ਜਿਹੀ ਮਾਂ ਦਾ ਜਿਹੜਾ ਆਸ਼ੀਰਵਾਦ ਹੈ, ਤੋ ਇਹ ਮੇਲਾ ਲਗਾਤਾਰ ਚੱਲਣਾ, ਅੱਜ ਤੋਂ ਸ਼ੁਰੂ ਹੋ ਗਿਆ ਹੈ ਔਰ ਇਹ 5 ਤਰੀਕ ਤੱਕ ਲਗਾਤਾਰ ਚੱਲੇਗਾ। ਧੰਨਵਾਦ। ਅੱਛਾ।
ਇੱਕ ਲੜਕਾ ਪਕਸ਼ ਬਣਦਾ, ਇੱਕ ਲੜਕੀ ਪਕਸ਼ ਬਣਦੇ।
ਠੀਕ, ਠੀਕ ਹੈ। 25 ਤਰੀਕ ਨੂੰ ਲੜਕੀ ਵਾਲਿਆਂ ਦੇ ਗਏ ਸੀ ਤੁਸੀਂ?
ਅਸੀਂ ਲੜਕੀ ਵੱਲੋਂ ਸਾਰੇ ਲੜਕੇ ਵਾਲਿਆਂ ਦੇ ਘਰ।
ਗਏ ਸੀਗੇ। ਕਿੱਥੇ ਗਏ ਸੀਗੇ? ਕਿੱਥੇ ਆ?
ਘਰ ਆ ਥੋੜ੍ਹਾ ਜਿਹਾ ਅੱਗੇ ਜਾ ਕੇ।
ਅੱਛਾ, ਉਹ ਘਰ ਵੀ ਹੈਗਾ ਇਸ ਵੇਲੇ?
ਹਾਂ, ਉਹ ਘਰ ਉਹਨਾਂ ਦੇ ਸ਼ਗਨ ਲੱਗਾ। ਅੱਛਾ। ਉਸ ਤੋਂ ਬਾਅਦ ਫਿਰ ਅਗਲੇ ਦਿਨ ਉਹ ਆਏ ਚੁੰਨੀ ਚੜ੍ਹਾਉਣ। ਅੱਛਾ। ਮੰਦਰ। ਪਤਾ 300-400 ਆਦਮੀ ਦੀ ਚਾਹ ਪਾਣੀ ਉਦਣ ਸੀ ਮੰਦਰ 'ਚ, 300-400 ਦੀ ਅਗਲੇ ਦਿਨ ਸੀ।
ਵਾਹ ਜੀ ਵਾਹ।
ਹਾਂਜੀ ਪੁੱਤੇ, ਆ ਗਏ?
ਇਹ ਹਾਂ, ਸ਼੍ਰੀ
ਚੁੰਨੀ ਕਰਿਆ? ਚਲੋ, ਆਪ ਦਾਦੀ ਪਾਸ ਚਲੋ।
ਮਈਆ ਦੇ ਦਰਬਾਰ 'ਚ ਅਸੀਂ ਆਏ ਹਾਂ। ਸਾਡੇ ਨਾਲ ਵਿਰਾਜਮਾਨ ਆ ਸਾਡੇ ਇੱਥੇ ਦੇ ਜਿਹੜੇ ਚੇਅਰਮੈਨ ਆ, ਸ਼੍ਰੀ ਹਰੀਪਾਲ ਸੋਂਧੀ ਜੀ, ਜਿਹੜੇ ਮੇਰੇ ਨਾਲ ਮਿਊਨਸੀਪਲ ਕੌਂਸਲਰ ਰਹੇ ਆ, ਤਿੰਨ ਵਾਰ ਮੇਰੇ ਨਾਲ ਕੌਂਸਲਰ ਰਹੇ ਆ। ਤੇ 1991 ਤੋਂ ਲੈ ਕੇ 1996, 97 ਦੇ ਵਿੱਚ, ਫਿਰ ਦੁਬਾਰਾ 97 ਤੋਂ ਲੈ ਕੇ 2 ਤੱਕ, ਫਿਰ 2 ਤੋਂ ਲੈ ਕੇ 7 ਤੱਕ।
ਤੱਕ ਮੇਰੀ ਮਿਸਿਸ ਸੀ ਨਾ।
ਤੇ ਇਹਨਾਂ ਦੇ ਮਿਸਿਸ ਸੀਗੇ ਔਰ ਸਾਡਾ ਬੜਾ ਇਹਨਾਂ ਦੇ ਨਾਲ ਪਿਆਰ ਮੁਹੱਬਤ ਸੀ ਉਸ ਟਾਈਮ ਤੇ ਵੀ। ਔਰ ਇੱਥੇ ਦੇ ਜਿਹੜੇ ਪ੍ਰਧਾਨ ਹੈ ਬਲਰਾਮ ਕਪੂਰ ਸਾਹਿਬ, JMP firm ਆ ਸਾਡੀ ਜਲੰਧਰ ਦੀ, ਮਤਲਬ ਕਹਿ ਲਓ ਸ਼ਾਨ ਆ ਸਾਡੀ JMP firm, ਜਿੱਥੇ ਅਣਗਿਣਤ ਕਾਰਿਆਕਰਤਾ ਜਿਹੜੇ ਆ ਜੌਬ ਕਰਦੇ ਆ ਔਰ ਇੰਡਸਟਰੀ ਏਰੀਆ ਦੇ ਵਿੱਚ ਉਹ ਫਰਮ ਹੈ। ਔਰ ਅਸੀਂ ਛੋਟੇ ਛੋਟੇ ਹੁੰਦੇ ਵੀ JMP ਦਾ ਨਾਮ ਸੁਣਦੇ ਰਹੇ ਹਾਂ ਤੇ ਨਾਲ ਪੂਰੇ ਪੰਜਾਬ ਦੇ ਵਿੱਚ ਜਿਹੜੇ ਆ ਉਹਨਾਂ ਦਾ ਨਾਮ ਪੂਰਾ ਸਿੱਕਾ ਪੂਰੇ ਦੇਸ਼ ਦੇ ਅੰਦਰ ਚੱਲਦਾ। ਔਰ ਸਾਡੇ ਨਾਲ ਸ਼੍ਰੀ ਨਰਿੰਦਰ ਸ਼ਰਮਾ ਜੀ ਆ, ਜਿਹੜੇ ਵੀ ਇੱਥੇ ਦੇ ਪ੍ਰਮੁੱਖ ਸੇਵਾਦਾਰ ਨੇ ਔਰ ਮੈਨੇਜਰ ਹੈ, ਤੋ ਨਰਿੰਦਰ ਸ਼ਰਮਾ ਜੀ।
ਮੰਦਰ ਦੇ ਮੈਨੇਜਰ ਆ।
ਤੋ ਮੈਂ ਅੱਜ ਬੜਾ ਕਿਰਤਾਰਥ ਹਾਂ, ਆਪਣੇ ਬੜੇ ਸੁਭਾਗਿਆਸ਼ਾਲੀ ਸਮਝਦੇ ਹਾਂ ਕਿ ਜਲੰਧਰ 'ਚ ਅਸੀਂ ਜੰਮੇ ਪਲੇ, ਜਲੰਧਰ 'ਚ ਹੀ ਅਸੀਂ ਵੱਡੇ ਹੋਏ ਤੇ ਅਸੀਂ ਕਦੀ ਆਪਣੇ ਇਸ ਜਲੰਧਰ ਦੇ ਵਿੱਚ ਕਦੀ ਮੰਦਰ ਦੇ, ਕਦੀ ਮਹਾਮਾਈ ਦੇ ਦਰਸ਼ਨ ਕਰਨ ਦੇ ਲਈ ਨਹੀਂ ਆਏ, ਪਰ ਅੱਜ ਅਸੀਂ ਦਰਸ਼ਨ ਕਰਕੇ ਬੜੇ ਆਪਣੇ ਆਪ ਨੂੰ ਮਨ ਬੜਾ ਖੁਸ਼ ਹੋਇਆ ਤੇ ਅਸੀਂ ਲਗਾਤਾਰ ਆਵਾਂਗੇ ਇੱਥੇ ਹੁਣ ਤੇ ਔਰ ਆਪਣੇ ਪਰਿਵਾਰ ਨੂੰ ਵੀ ਲੈ ਕੇ ਆਵਾਂਗੇ। ਔਰ ਅਸੀਂ ਚੇਅਰਮੈਨ ਸਾਹਿਬ ਦਾ ਵੀ, ਨਰਿੰਦਰ ਸ਼ਰਮਾ ਜੀ ਜਿਹੜੇ ਸਾਡੇ ਇੱਥੇ ਦੇ ਮੈਨੇਜਰ ਸਾਹਿਬ ਆ, ਤੇ ਉਹਨਾਂ ਦਾ ਵੀ ਮੈਂ ਆਪਣੇ ਵੱਲੋਂ ਕੋਟ ਕੋਟ ਧੰਨਵਾਦ ਕਰਦਾ ਵੀ ਉਹਨਾਂ ਨੇ ਇੱਥੇ ਸਾਡਾ ਬੜਾ ਇੱਜ਼ਤ ਮਾਨ, ਸਾਡਾ ਮਾਨ ਸਨਮਾਨ ਕੀਤਾ, ਕਿਉਂਕਿ ਮੈਨੂੰ ਲੱਗਦਾ ਵੀ ਕੱਲ੍ਹ ਤੋਂ ਕੱਲ੍ਹ ਤੋਂ ਤਾਂ ਵੈਸੇ ਹੀ ਬੜਾ ਇੱਥੇ ਪੈਰ ਰੱਖਣ ਨੂੰ ਵੀ ਜਗ੍ਹਾ ਨਹੀਂ ਹੋਣੀ, ਕਿਉਂਕਿ ਸਹੀ ਮਾਇਨਿਆਂ ਦੇ ਵਿੱਚ ਕੱਲ੍ਹ ਤੋਂ ਜਿਹੜਾ ਮੇਲਾ ਆ।
ਮੇਨ ਪਰਸੋਂ ਰਸ਼ ਪੈਣਾ।
ਮੇਨ ਪਰਸੋਂ।
ਜਿੱਦਣ ਉਹ ਹੁੰਦੀ ਨਾ, ਅਕਸ਼ੈ ਨੌਮੀ।
ਅੱਛਾ, ਅਕਸ਼ੈ ਨੌਮੀ ਤੇ ਪਰਸੋਂ ਨੂੰ, ਮਤਲਬ ਕਿ ਯਾਨੀ ਕਿ 31 ਤਰੀਕ ਨੂੰ।
ਕੱਲ੍ਹ ਵੀ ਹੋਏਗਾ, ਲੇਕਿਨ 31 ਤੋਂ ਬਾਅਦ ਫਿਰ ਰੈਗੂਲਰ ਹੈ।
ਕੱਲ੍ਹ ਵੀ ਹੋਏਗਾ, 31 ਨੂੰ ਜ਼ਿਆਦਾ। ਠੀਕ ਹੈ, ਠੀਕ ਹੈ। ਸੋ ਅਸੀਂ ਇਹਨਾਂ ਦਾ ਅੱਜ ਇੱਥੇ ਪਹੁੰਚ ਕੇ ਅਸੀਂ ਇਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ, ਔਰ ਬੜੀ ਖੁਸ਼ੀ ਹੋਈ ਹੈ, ਮਨ ਨੂੰ ਬੜੀ ਸ਼ਾਂਤੀ ਮਿਲੀ ਹੈ ਸਾਨੂੰ। ਨਰਿੰਦਰ ਸ਼ਰਮਾ ਜੀ ਦੱਸ ਰਹੇ ਸੀ, ਜਿਹੜੇ ਮਾਨਯੋਗ ਪ੍ਰਧਾਨ ਸਾਹਿਬ ਆ, ਸੌਰੀ, ਮੈਨੇਜਰ ਸਾਹਿਬ ਆ, ਉਹ ਦੱਸ ਰਹੇ ਸੀਗੇ ਵੀ ਇੱਥੇ ਜਿਨ੍ਹਾਂ ਲੋਕਾਂ ਦੇ ਅੱਜ ਤੱਕ ਘਰ ਨਹੀਂ ਬਣੇ, ਉਹ ਜਦੋਂ ਇੱਥੇ ਆਉਂਦੇ ਆ, ਆਪਣੇ ਸੁੱਖਣਾ ਸੁੱਖਦੇ ਆ, ਮਨ ਉਹ ਘਰ ਵੀ ਬਣਾਉਂਦੇ ਆ।
ਤਰ੍ਹਾਂ ਦੀ ਉਹ ਸੁੱਖਣਾ ਸੁੱਖ ਲੈਣ
ਤੇ ਕਿਸੇ ਵੀ ਪ੍ਰਕਾਰ ਦੀ ਹੋਵੇ, ਜਦੋਂ ਅਸੀਂ ਸੱਚੇ ਮਨ ਦੇ ਨਾਲ, ਫਰਾਖ ਦਿਲੀ ਦੇ ਨਾਲ, ਜਦੋਂ ਅਸੀਂ ਆਪਣੇ ਮਹਾਮਾਈ ਦੇ, ਮਾਂ ਵਰਿੰਦਾ ਦੇਵੀ ਜੀ ਦੇ ਚਰਨਾਂ ਦੇ ਵਿੱਚ ਹੀ ਜਦੋਂ ਨਤਮਸਤਕ ਹੋ ਗਏ, ਤਾਂ ਫਿਰ ਉਸ ਤੋਂ ਬਾਅਦ ਤਾਂ ਕੋਈ ਗੱਲ ਰਹਿ ਹੀ ਨਹੀਂ ਜਾਂਦੀ।
ਕਿਸੇ ਦੇ ਬੱਚਿਆਂ ਦੀ ਸ਼ਾਦੀ
ਫਿਰ ਉਹ ਸਭ ਮਹਾਮਾਈ ਜਿਹੜੀ ਹੈ, ਉਹ ਸਭ ਦੇਖਦੀ ਆ, ਪੂਰਨ ਕਰਦੀ ਆ ਆਪਣੇ ਸ਼ਰਧਾਲੂਆਂ ਦੀਆਂ ਜੋ ਵੀ ਮਨ ਦੀਆਂ ਮਨੋਕਾਮਨਾ ਆ, ਉਹ ਪੂਰਨ ਕਰਦੀ ਹੈ।
ਆਪਣੇ ਆਪ ਦੇਖਦੀ
ਹੁੰਦੀਆਂ ਵੀ ਹੈ ਔਰ ਸੱਚਾਈ ਹੈ, ਹੱਥਾਂ ਤੇ
101%।
ਕਿਉਂਕਿ ਇਹ ਇਤਿਹਾਸ ਹੈ, ਇਤਿਹਾਸ ਦਾ ਇਹ ਸਾਡਾ ਬੜਾ ਪੁਰਾਣਿਕ ਮੰਦਿਰ ਹੈ, ਬੜਾ ਪ੍ਰਸਿੱਧ ਮੰਦਿਰ ਹੈ।
101% ਪੂਰੀ
ਇਹ ਹੈ ਨਾ ਜਿਹੜੇ ਪੂਰੇ, ਔਰ ਇਹ ਪੂਰੇ ਵਰਲਡ 'ਚ ਇੱਕ ਮੰਦਿਰ ਹੈ, ਪੂਰੀ ਦੁਨੀਆ 'ਚ ਔਨ ਰਿਕਾਰਡਡ ਹੈ।
Shakti oeeth ਹੈ। ਇਹ Shakti oeeth ਹੈ ਜੀ।
ਔਰ ਰਾਜਾ ਜਲੰਧਰੀ ਜੀ ਦੇ ਨਾਮ ਦੇ ਨਾਲ ਹੀ ਇਹ ਕਹਿੰਦੇ ਰਾਜਾ।
ਉਹਦਾ ਘਰ ਸੀ ਇਹ।
ਇਹ ਉਹਨਾਂ ਦਾ ਮਹਿਲ ਸੀ।
ਹਾਂਜੀ।
ਉਹਨਾਂ ਦਾ ਘਰ ਸੀ, ਇਹਨਾਂ ਦਾ ਦਰਬਾਰ ਸੀ।
ਵਰਿੰਦਾ ਇਸ ਮਹਿਲ ਦੇ ਵਿੱਚ ਸ਼ਾਦੀ ਤੋਂ ਬਾਅਦ ਆਈ ਸੀ, ਇੱਥੇ ਰਹੀ, ਤਾਂ ਉਹਦੇ ਨਾਂ ਤੇ ਤੁਲਸੀ ਹੈ।
ਤੁਲਸੀ ਮੰਦਿਰ ਸਥਾਪਿਤ ਹੋਇਆ।
ਇਹ ਤੇ ਤੁਹਾਨੂੰ ਮੈਂ ਉਹ ਇੱਕ ਬੁੱਕ ਦਿਓ ਇਹਨਾਂ ਨੂੰ।
ਮੈਂ ਚਾਹੂੰਗਾ ਜੀ, ਜ਼ਰੂਰ ਦਿੱਤੀ ਜਾਏ।
ਉੱਥੇ ਹੋਣੀ ਆ, ਸ਼ੋਰੂਮ ਕਹੋ ਆਪਣੇ ਦੇ ਦੇਗਾ। ਉਹ ਫਿਰ
ਦੇਖੋ, ਇਹ ਸਾਨੂੰ, ਹਾਂ, ਸਾਡੇ ਮੈਨੇਜਰ ਸਾਹਿਬ ਜੀ ਔਰ ਚੇਅਰਮੈਨ ਸਾਹਿਬ ਨੇ, ਸੋਂਦੀ ਸਾਹਿਬ ਨੇ ਔਰ ਸ਼ਰਮਾ ਜੀ ਨੇ ਸਾਨੂੰ ਇਹ ਬੜਾ ਮਾਣ ਦਿੱਤਾ ਹੈ। ਸਾਨੂੰ ਮਹਾਮਾਈ ਦਾ, ਮਾਂ ਵਰਿੰਦਾ ਦੇਵੀ ਜੀ ਦਾ, ਉਹਨਾਂ ਦੇ ਬਣੀ ਹੋਈ ਤਸਵੀਰ ਦਾ, ਮੰਦਿਰ ਦਾ ਉਹਨਾਂ ਨੇ ਕੈਲੰਡਰ ਦਿੱਤਾ। ਨਾਲ ਉਹਨਾਂ ਨੇ ਸਾਨੂੰ ਜੋ ਇਤਿਹਾਸ ਦੇ ਨਾਲ ਜੁੜੀ ਹੋਈ ਪੂਰੀ ਘਟਨਾਕ੍ਰਮ ਹੈ, ਉਹਨਾਂ ਨੇ ਸਾਨੂੰ ਬੁੱਕਲੈਟ ਦਿੱਤੀ ਹੈ ਔਰ ਸਾਨੂੰ ਇਨਵਾਈਟ ਵੀ ਕੀਤਾ ਹੈ। ਜਿੰਨੇ ਦਿਨ ਇਹ ਸਮਾਗਮ ਚੱਲੇਗਾ, ਅਸੀਂ ਇੱਥੇ ਆਪਣੀ ਉਹਨਾਂ ਦੇ ਚਰਨਾਂ ਦੇ ਵਿੱਚ ਹਾਜ਼ਰੀ ਲਵਾਵਾਂਗੇ। ਸੋ ਬਹੁਤ ਮਨ ਖੁਸ਼ ਹੋਇਆ ਕਿ ਇੰਨਾ ਇੱਜ਼ਤ ਮਾਨ, ਇੰਨਾ ਸਤਿਕਾਰ ਤੁਹਾਡੇ ਵੱਲੋਂ ਦਿੱਤਾ ਗਿਆ ਜੀ। ਜੈ ਮਾਤਾ ਦੀ।
ਅਸੀਂ ਕੌਣ ਦੇਣ